ਕੀ ਹਾਲ ਚਾਲ ਦੋਸਤੋ, ਸਵਾਗਤ ਹੈ ਤੁਹਾਡਾ ਸਤਨਾਮ ਡੇਅਰੀ ਫਾਰਮ ਉੱਪਰ। ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਮੇਰੇ ਬਲੌਗ ਨੰਬਰ ਪਹਿਲੇ 'ਚ। ਚਾਹ ਬਣਦੀ ਹੈ, ਚਾਹ ਲੈ ਕੇ ਆਪਾਂ ਖੇਤ ਜਾਂਦੇ ਹਾਂ, ਉੱਥੇ ਜਾ ਕੇ ਦੇਖਦੇ ਹਾਂ ਮਾਹੌਲ। ਵੀਡੀਓ ਨਾਲ ਵੀਡੀਓ ਚ ਐਂਡ ਤੱਕ ਬਣੇ ਰਹੋ ਮੇਰੇ ਨਾਲ। ਮਿੱਤਰੋ, ਜਿੰਨਾ ਟਾਈਮ ਆਪਣੀ ਚਾਹ ਬਣਦੀ ਹੈ, ਆਪਾਂ ਅੱਗ ਮਚਾਉਣੀ ਹੈ। ਅੱਗ ਦੇ ਵਿੱਚ ਅੱਗ ਮਚਾ ਦਿੰਦੇ ਹਾਂ। ਪਾਣੀ ਗਰਮ ਕਰਦੇ ਸੀਗੇ। ਅੱਜ ਤੁਹਾਨੂੰ ਅੱਗ ਮਚਾਵਾਂਗੇ। ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਾਗਜ਼ ਲਿਆਉਣੇ ਆ, ਕਾਗਜ਼ ਨਾਲ ਅੱਗ ਮਚਾਉਂਦੇ। ਹੁਣ ਚਲੇਗੀ ਆਗ, ਅਬ ਚਲੇਗੀ ਆਗ। ਚਲਾ ਦੀ। ਪਾਣੀ ਗਰਮ ਕਰ ਰਹੇ ਹਾਂ ਦੋਸਤੋ। ਅੱਗ ਆਪਣੀ ਚੱਲ ਪਈ। ਹੋਰ ਲਾਉਣੇ ਆਪਾਂ। ਲਓ ਦੋਸਤੋ, ਹੋਰ ਲਾ ਦਿੰਦਾ ਆਪਾਂ ਲੱਕੜਾਂ। ਦੇਖੋ ਮਿੱਤਰੋ, ਪੰਜਾਬ ਦਾ ਮੌਸਮ ਦੂਰ ਦੂਰ ਤੱਕ। ਸਾਡੇ ਬਠਿੰਡੇ ਇਲਾਕੇ ਦਾ ਮੌਸਮ ਹੈ ਇਹ। ਇਧਰ ਆਪਣੇ ਚੁੱਲ੍ਹੇ ਬਾਲ ਰਹੇ ਆ, ਚੁੱਲ੍ਹੇ। ਲਓ ਵੀ ਆਪਾਂ ਚਾਹ ਵਾਲਾ ਡੋਲੂ ਭਰਾ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਬਾਕੀ ਦਾ ਬਲੌਗ, ਕੀ ਕੁਛ ਆਪਾਂ ਪਸ਼ੂਆਂ ਦੀ ਸਫਾਈ ਕਰ ਰਹੇ ਹਾਂ, ਉੱਥੇ ਜਾ ਕੇ ਮਿਲਦੇ ਹਾਂ ਜੀ। ਲਓ ਬਈ, ਫਾਰਮ ਤੇ ਪਹੁੰਚ ਗਏ। ਇੱਧਰ ਆਪਣੇ ਡੰਗਰ ਬਾਹਰ ਧੁੱਪੇ ਬੰਨੇ ਹੋਏ ਐ, ਵਧੀਆ ਧੁੱਪ ਸੇਕ ਰਹੇ ਐ। ਇੱਧਰ ਆਪਣੀਆਂ ਮੱਝਾਂ ਤੇ ਆ ਕੱਟੀ ਵੀ ਇਹਦੀ ਐ, ਨਾਲ ਹੀ ਖੜੀਆਂ ਨੇ। ਇੱਧਰ ਉਹ ਬੈਠੀ ਗਾਲਾਂ ਕਰੀ ਜਾਂਦੀ ਐ।
ਹੈਂ। ਇੱਧਰ ਦਿਖਾ ਦਿੰਦੇ ਆਹ ਦੇਖੋ ਆਪਣੀ ਮੱਝ, ਆ ਉੱਧਰ ਵੱਛੀਆਂ, ਆਹ ਵੇਖੋ ਆਪਦੀ ਮਸਤੀ 'ਚ ਹੈ, ਜੋ ਆਉਂਦਾ ਉਹ ਕਰਦੀਆਂ। ਆਹ ਹਰਾ ਵੱਢ ਲਿਆ ਆਪਣਾ ਬਾਈ। ਆਹ ਵੱਛੀ ਹੈ, ਜਰਸੀ ਹੈ, ਉਹ ਵੀ ਵੱਛੀ। ਲਓ ਵੀ ਮਿੱਤਰੋ, ਅੱਜ ਆਪਾਂ ਪੱਲੀਆਂ ਜਿਹੜੀਆਂ ਉਹ ਧੁੱਪ ਲਵਾ ਰਹੇ ਹਾਂ, ਸਾਫ਼ ਕਰ ਰਹੇ ਹਾਂ ਅਤੇ ਤੁਹਾਨੂੰ ਪਤਾ ਮੂਹਰੇ ਠੰਡ ਆ ਰਹੀ ਹੈ। ਠੰਡ ਦੇ ਮੱਦੇਨਜ਼ਰ ਰੱਖਦੇ ਹੋਏ ਆਪਾਂ ਪੱਲੀਆਂ ਲਾਉਣੇ ਆ ਚਾਰ ਚੁਫੇਰੇ, ਤਾਂ ਕਿ ਇਹਨਾਂ ਨੂੰ ਠੰਡ ਆ ਜਿਹੜੀ ਉਹ ਨਾ ਲੱਗੇ। ਆਹ ਦੇਖੋ ਸਾਡੀਆਂ ਨੰਨੀਆਂ ਮੁੰਨੀਆਂ ਗਾਵਾਂ, ਵੱਛੀਆਂ, ਕੱਟੀਆਂ, ਮੱਝਾਂ, ਇਹਨਾਂ ਨੂੰ ਜਿਹੜੀ ਠੰਡ ਤੋਂ ਬਚਾਉਣ ਵਾਸਤੇ ਆਪਾਂ ਇਹ ਪੱਲੀਆਂ ਦਾ ਜਿਹੜਾ ਇੰਤਜ਼ਾਮ ਕਰ ਰਹੇ ਹਾਂ। ਆਹ ਤਾਜ਼ੀ ਸੂਈ ਮੱਝ ਹੈ। ਆਜੋ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ ਅੰਦਰ ਕੀ ਚੱਲ ਰਿਹਾ ਹੈ। ਪਸ਼ੂ ਆਪਾਂ ਤੁਹਾਨੂੰ ਪਤਾ ਸਾਰੇ ਬਾਹਰ ਕੱਢਤੇ, ਇੱਧਰ ਪੱਲੀਆਂ ਲਾਈ ਜਾਂਦੇ ਆ, ਆਪਾਂ ਵੀ ਖੜ੍ਹ ਜਾਂਦੇ ਹਾਂ ਕੋਲੇ। ਸਟ੍ਰੈਟਜੀ ਬਣਾ ਰਹੇ ਆ, ਪਲਾਨ ਬਣਾ ਰਹੇ ਆ ਵੀ ਪਲੀ ਪੱਲੀ ਕਿਵੇਂ ਲੱਗੇ, ਕਿਉਂਕਿ ਇਹ ਇੱਥੇ ਆਪਾਂ ਮੱਝ ਬੰਨ੍ਹਦੇ ਹੁੰਦੇ ਹਾਂ, ਤਾਜ਼ੀ ਸੂਈ ਹੈ ਤਾਂ ਉਹਨੂੰ ਠੰਡ ਨਾ ਲੱਗੇ, ਉਸ ਦੇ ਲਈ ਇੱਧਰਲੇ ਪਾਸੇ ਆਪਾਂ ਪੱਲੀ ਲਾ ਰਹੇ ਹਾਂ ਠੰਡ ਨੂੰ ਰੋਕਣ ਵਾਸਤੇ। ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਆਪਾਂ ਹੁਣ ਵਲੌਗ ਪਾਇਆ ਕਰਾਂਗੇ ਤੇ ਚੈਨਲ ਦਾ ਵਾਚ ਟਾਈਮ ਵੱਧ ਤੋਂ ਵੱਧ ਵਧਾ ਦਿਓ। ਲਓ ਵੀ ਇਹ ਪੱਲੀ ਇਹ ਸੈੱਟ ਕਰਨਗੇ, ਆਪਾਂ ਗਾਂਹ ਚੱਲਦੇ ਹਾਂ। ਲਓ ਵੀ ਇੱਧਰਲੇ ਪਾਸੇ ਆ ਪੱਲੀ ਲਾਤੀ ਜਿਹੜੀ ਆਪਾਂ ਸੁਕਾਈ ਸੀਗੀ ਧੁੱਪ ਲਵਾ ਕੇ। ਆਹ ਦੇਖੋ ਵਧੀਆ ਇਹਨਾਂ ਨੂੰ ਨਿੱਘ ਮਿਲੂਗਾ ਚਾਰ ਚੁਫੇਰੇ। ਇੱਧਰ ਵੀ ਪੱਲੀ ਲਾਤੀ ਆਪਾਂ, ਉਹ ਐਂਡ ਤੱਕ ਪੱਲੀ ਆਪਾਂ ਜਿਹੜੀ ਉਹ ਸੈੱਟ ਕਰਤੀ ਹੈ, ਇਹਨਾਂ ਨੂੰ ਕੋਈ ਦਿੱਕਤ ਨਾ ਆਵੇ ਠੰਡ ਦੇ ਵਿੱਚ। ਲਾਈ ਥੋੜ੍ਹੀ ਜਿਹੀ ਅਗੇਤੀ ਹੈ, ਚਲੋ ਕੋਈ ਨਹੀਂ। ਆਹ ਦੇਖੋ ਆਪਣੀ ਬੱਕਰੀ, ਇਹਦਾ ਨਾਮ ਦੋਸਤੋ ਆਪਾਂ ਸੁੰਦਰੀ ਰੱਖਿਆ, ਬਹੁਤ ਪਿਆਰੀ ਹੈ। ਸੋ ਇਹ ਸੀ ਦੋਸਤੋ ਆਪਣਾ ਅੱਜ ਦਾ ਵਲੌਗ, ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਪਾ ਦਿਆ ਕਰਾਂਗੇ ਆਪਾਂ। ਧੰਨਵਾਦ ਦੋਸਤੋ।